ਸਤਿ ਸ਼੍ਰੀ ਅਕਾਲ ਜੀ। ਪੂਰੇ ਪੰਜਾਬ ਦੇ ਵਿੱਚ ਲਗਭਗ 12,783 ਪਿੰਡ ਨੇ। ਕੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚੋਂ ਹਰ ਰੋਜ਼ ਦਿੱਲੀ ਏਅਰਪੋਰਟ ਤੇ ਕਿੰਨੀਆਂ ਗੱਡੀਆਂ ਜਾਂਦੀਆਂ ਨੇ? ਇੱਕ ਅੰਦਾਜ਼ੇ ਦੇ ਮੁਤਾਬਕ ਲਗਭਗ 6000 ਟੈਕਸੀ ਹੈ ਜਿਹੜੀ ਉਹ ਹਰ ਰੋਜ਼ ਪੰਜਾਬ ਤੋਂ ਦਿੱਲੀ ਏਅਰਪੋਰਟ ਜਾਂਦੀ ਹੈ। 6000 ਟੈਕਸੀ। ਹਲੇ ਪ੍ਰਾਈਵੇਟ ਗੱਡੀਆਂ ਜਿਹੜੀਆਂ ਜਾਂਦੀਆਂ ਨੇ ਉਹ ਵੱਖਰੀਆਂ ਨੇ, ਪਰ 6000 ਟੈਕਸੀ ਹੈ, 5 ਤੋਂ 6000 ਟੈਕਸੀ ਹੈ ਜਿਹੜੀ ਉਹ ਰੋਜ਼ ਸਵਾਰੀਆਂ ਛੱਡਣ ਦੇ ਲਈ ਤੇ ਸਵਾਰੀਆਂ ਲਿਆਉਣ ਦੇ ਲਈ ਦਿੱਲੀ ਏਅਰਪੋਰਟ ਜਾਂਦੀ ਹੈ। ਹੁਣ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ ਕਿ ਦਿੱਲੀ ਏਅਰਪੋਰਟ ਕਿਉਂ ਜਾਣਾ ਪੈਂਦਾ ਹੈ? ਕਿਉਂਕਿ ਪੰਜਾਬ ਦੇ ਵਿੱਚ ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਸਾਹਿਬ ਤੇ ਚੰਡੀਗੜ੍ਹ ਏਅਰਪੋਰਟ ਹੈ, ਜਿੱਥੋਂ ਸਿੱਧੀਆਂ ਬਹੁਤ ਸਾਰੀਆਂ ਡਾਇਰੈਕਟ ਫਲਾਈਟਸ ਨਹੀਂ ਨੇ, ਜਿਨ੍ਹਾਂ ਕਰਕੇ ਉਹਨਾਂ ਨੂੰ ਦਿੱਲੀ ਤੋਂ ਫਲਾਈਟ ਫੜਨੀ ਪੈਂਦੀ ਹੈ ਜਾਂ ਦਿੱਲੀ ਉਤਰਦੀ ਹੈ ਫਲਾਈਟ ਤੋਂ, ਉੱਥੋਂ ਜਿਹੜੇ ਲੋਕ ਨੇ ਪੰਜਾਬ ਦੇ ਟੈਕਸੀ ਲੈ ਕੇ ਪੰਜਾਬ ਦੇ ਵਿੱਚ ਆਉਂਦੇ ਨੇ। ਹੁਣ ਇਹ ਜਿਹੜੀਆਂ 6000 ਗੱਡੀਆਂ ਜਾਂਦੀਆਂ ਨੇ, ਇਹਦਾ ਖਰਚਾ ਕੀ ਪੈਂਦਾ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਲਗਭਗ 4 ਕਰੋੜ 50 ਲੱਖ, ਯਾਨੀ ਕਿ 4.5 ਕਰੋੜ ਰੁਪਈਆ ਗੱਡੀਆਂ ਤੇ ਹੀ ਪੰਜਾਬੀ ਖਰਚ ਦਿੰਦੇ ਨੇ। ਹੁਣ ਤੁਹਾਨੂੰ ਵਿਸਥਾਰ ਨਾਲ ਦੱਸਦਾ ਕਿ 4.5 ਕਰੋੜ ਰੁਪਏ ਦਾ ਖਰਚਾ ਕਿਵੇਂ ਆਉਂਦਾ। ਪੰਜਾਬ ਤੋਂ ਦਿੱਲੀ ਜਾਣ ਵਾਲੀ ਹਰ ਟੈਕਸੀ ਵਾਲਾ ਤਕਰੀਬਨ 7000 ਤੋਂ 7500 ਰੁਪਏ ਮੰਗਦਾ ਤੇ ਇਸ ਦੇ ਵਿੱਚ 1000 ਰੁਪਏ ਦੇ ਲਗਭਗ ਟੋਲ ਟੈਕਸ ਵੀ ਜੋੜ ਦਿੱਤਾ ਜਾਂਦਾ, ਜੋ ਕਿ ਅਲੱਗ ਤੋਂ ਦੇਣੇ ਪੈਂਦੇ ਨੇ। ਜੇਕਰ ਰਸਤੇ ਦੇ ਵਿੱਚ ਹਰਿਆਣਾ ਪੁਲਿਸ ਨੇ ਰੋਕ ਲਿਆ ਜਾਂ ਫਿਰ ਐਂਟਰੀ ਦੇ ਵਿੱਚ ਦਿੱਲੀ ਪੁਲਿਸ ਨੇ ਰੋਕ ਲਿਆ ਤਾਂ ਚਾਹ ਪਾਣੀ ਦੇਣੀ ਪੈਂਦੀ ਹੈ। ਆਜ਼ਾਦ ਟੈਕਸੀ ਯੂਨੀਅਨ ਦੇ ਪ੍ਰਧਾਨ ਸ਼ਰਨਜੀਤ ਸਿੰਘ ਕਲਸੀ ਦਾ ਦਾਅਵਾ ਹੈ ਕਿ ਲਗਭਗ 300 ਤੋਂ 400 ਰੁਪਏ ਪ੍ਰਤੀ ਗੱਡੀ ਦਿੱਲੀ ਦੇ ਵਿੱਚ ਐਂਟਰੀ ਕਰਨ ਦੇ ਲਈ ਸਾਨੂੰ ਬਤੌਰ ਰਿਸ਼ਵਤ ਦੇਣੀ ਪੈਂਦੀ ਹੈ। ਇਸ ਤੋਂ ਇਲਾਵਾ ਰਸਤੇ ਦੇ ਵਿੱਚ ਖੁਦ ਵੀ ਚਾਹ ਪਾਣੀ ਪੀਣ ਦੇ ਲਈ, ਨਾਸ਼ਤਾ ਰੋਟੀ ਖਾਣ ਦੇ ਲਈ ਰੁਕਣਾ ਪੈਂਦਾ, ਤਾਂ 20 ਰੁਪਏ ਕੱਪ ਚਾਹ ਦਾ ਲਾ ਲਓ ਤਾਂ ਲਗਭਗ 200 ਰੁਪਏ ਪ੍ਰਤੀ ਬੰਦਾ ਤੁਸੀਂ ਲਾ ਕੇ ਚੱਲੋ ਕਿ ਰੋਟੀ ਖਾਣ ਦਾ ਇਹ ਘੱਟੋ ਘੱਟ ਖਰਚਾ ਹੈ। ਨਹੀਂ ਤਾਂ ਜਿੱਥੇ ਮੂਰਥਲ ਵਰਗੀ ਥਾਂ ਤੇ ਇੱਕ ਪਰਾਂਠਾ 100 ਰੁਪਏ ਦਾ ਪੈਂਦਾ, ਜੇਕਰ ਤੁਸੀਂ ਚਾਹ ਨਾਲ ਲੈਂਦੇ ਹੋ ਤਾਂ ਤੁਸੀਂ ਹਿਸਾਬ ਲਾ ਲਓ ਕਿੱਥੇ ਪੈਸੇ ਪਹੁੰਚ ਜਾਂਦੇ ਨੇ। ਜੇਕਰ ਰਾਹ ਦੇ ਵਿੱਚ ਕੋਈ ਕਾਰ ਖਰਾਬ ਹੋ ਜਾਏ ਤਾਂ ਉਸ ਦਾ ਖਰਚਾ ਵੱਖਰਾ ਪੈ ਜਾਂਦਾ। ਹਵਾਈ ਅੱਡੇ ਉੱਤੇ 1 ਘੰਟਾ ਕਾਰ ਖੜੀ ਕਰਨ ਦੇ ਲਈ 100 ਰੁਪਏ ਕਿਰਾਇਆ ਤੇ GST ਵੱਖਰੀ ਦੇਣੀ ਪੈਂਦੀ ਹੈ। ਜੇਕਰ ਪਰਚੀ ਗੁਆਚ ਜਾਂਦੀ ਹੈ ਤਾਂ 1200 ਰੁਪਏ ਅਲੱਗ ਤੋਂ ਫੀਸ ਦੇਣੀ ਪੈਂਦੀ ਹੈ। ਪਾਰਕਿੰਗ ਦੇ ਵਿੱਚੋਂ ਜੇਕਰ ਗੱਡੀ ਚੋਰੀ ਹੋ ਜਾਂਦੀ ਹੈ ਤਾਂ ਦਿੱਲੀ ਏਅਰਪੋਰਟ ਅਥਾਰਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਔਰ ਸ਼ਰਨਜੀਤ ਕਲਸੀ ਦੇ ਮੁਤਾਬਕ ਲਗਭਗ ਅਕਤੂਬਰ ਤੋਂ ਲੈ ਕੇ ਫਰਵਰੀ ਤੱਕ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਤੱਕ 5 ਮਹੀਨੇ ਜਿਹੜੇ ਨੇ ਇਹ ਬੜਾ ਪੀਕ ਸੀਜ਼ਨ ਹੁੰਦਾ, ਤਾਂ 10,000 ਤੱਕ ਗੱਡੀ ਹੈ ਜਿਹੜੀ ਉਹ ਪੰਜਾਬ ਦੇ ਵਿੱਚੋਂ ਦਿੱਲੀ ਏਅਰਪੋਰਟ ਜਾਂਦੀ ਹੈ। ਤਾਂ ਤੁਸੀਂ ਹਿਸਾਬ ਲਾ ਲਓ ਕਿ ਕਿੱਡਾ ਮੋਟਾ ਖਰਚਾ ਜਿਹੜਾ ਉਹ ਸਿਰਫ ਟੈਕਸੀ ਤੇ ਲਗਾਉਣਾ ਪੈਂਦਾ ਪੰਜਾਬੀਆਂ ਨੂੰ, ਤੇ ਜੇਕਰ ਇਹੀ ਡਾਇਰੈਕਟ ਫਲਾਈਟਾਂ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਸ਼ੁਰੂ ਹੋ ਜਾਣ ਤਾਂ ਕਿੰਨਾ ਪੈਸਾ ਬਚ ਸਕਦਾ ਹੈ। ਜੇਕਰ 1 ਸਾਲ ਦਾ ਪੈਸਾ ਹੀ ਬਚਾ ਲਿਆ ਜਾਵੇ ਤਾਂ 1 ਸਾਲ ਦੇ ਖਰਚੇ ਦੇ ਨਾਲ ਹੀ ਪੰਜਾਬ ਦੇ ਵਿੱਚ ਇੱਕ ਵੱਡਾ ਏਅਰਪੋਰਟ ਖੋਲ੍ਹਿਆ ਜਾ ਸਕਦਾ, ਏਅਰਪੋਰਟ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਜਿਹੜੀ ਖੱਜਲ ਖੁਆਰੀ ਹੁੰਦੀ ਹੈ, ਟਾਈਮ ਖਰਾਬ ਹੁੰਦਾ, ਉਹ ਵੱਖਰਾ। ਦਿੱਲੀ ਏਅਰਪੋਰਟ ਤੋਂ ਲੈ ਕੇ ਦਿੱਲੀ ਬਾਈਪਾਸ ਜਿਹੜਾ ਯਾਨੀ ਕਿ GT road ਤੇ ਆਉਣ ਤੱਕ ਹੀ ਲਗਭਗ ਤੁਹਾਡੇ 2.5 ਤੋਂ 3 ਘੰਟੇ ਖਰਾਬ ਹੋ ਜਾਂਦੇ ਨੇ। ਤੇ ਜੇਕਰ ਤੁਸੀਂ ਪੀਕ ਆਵਰ ਤੇ ਨਿਕਲ ਰਹੇ ਹੋ, ਮਤਲਬ ਜੇ ਦਫ਼ਤਰ ਆਵਰ ਤੇ ਨਿਕਲ ਰਹੇ ਹੋ, ਤਾਂ ਫਿਰ ਉਹ ਟਾਈਮ ਵੱਧ ਕੇ 4 ਤੋਂ 4.5 ਘੰਟੇ ਵੀ ਹੋ ਜਾਂਦਾ। ਕਈ ਵਾਰੀ 4 ਤੋਂ 4.5 ਘੰਟੇ ਦਿੱਲੀ ਤੋਂ ਬਾਹਰ ਆਉਣ ਦੇ ਨੂੰ ਵੀ ਟੈਕਸੀ ਵਾਲਿਆਂ ਨੂੰ ਲੱਗ ਜਾਂਦੇ ਨੇ, ਪਰ ਟੈਕਸੀ ਵਾਲਿਆਂ ਦਾ ਤਾਂ ਖਰਚਾ ਤਾਂ ਉਨਾ ਹੀ ਮਿਲਣਾ, ਜਿਹੜਾ ਉਹਨਾਂ ਦਾ ਡੀਜ਼ਲ ਫੁੱਕਿਆ, ਜਿਹੜਾ ਉਹਨਾਂ ਦਾ ਟਾਈਮ ਖਰਾਬ ਹੋਇਆ, ਉਹ ਵਿਅਰਥ ਜਾਂਦਾ। ਸੋ ਕਹਿਣ ਦੇ ਮੁਤਾਬਕ ਜਿੰਨੇ ਵੀ ਪੰਜਾਬੀ ਇੱਥੋਂ ਦਿੱਲੀ ਏਅਰਪੋਰਟ ਫਲਾਈਟ ਫੜਨ ਲਈ ਜਾਂਦੇ ਨੇ ਜਾਂ ਉੱਥੋਂ ਵਾਪਸ ਆਉਂਦੇ ਨੇ, ਉਹਨਾਂ ਨੂੰ ਇੰਨਾ ਮੋਟਾ ਖਰਚਾ ਕਰਨਾ ਪੈਂਦਾ। ਇਸ ਤੋਂ ਇਲਾਵਾ ਇੱਕ ਹੋਰ ਗੱਲ, ਜਿਹੜੇ ਸਾਈਡ ਰੋਡ ਢਾਬੇ ਨੇ, ਖਾਸ ਤੌਰ ਤੇ ਮੂਰਥਲ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ ਵੀ ਇਹ ਕਮਾਈ ਕਿੱਡੀ ਮੋਟੀ ਹੋ ਰਹੀ ਹੈ। ਮੂਰਥਲ ਦੇ ਵਿੱਚ ਤਕਰੀਬਨ ਹਰ NRI ਹੈ ਜਿਹੜਾ ਉਹ ਇੱਕ ਢਾਬੇ ਤੇ ਜ਼ਰੂਰ ਰੁਕਦਾ, ਉਹ ਹੈ ਸੁਖਦੇਵ ਤੇ ਅਮਰੀਕ ਦਾ ਢਾਬਾ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, 27 ਲੱਖ ਰੁਪਇਆ ਹਰ ਰੋਜ਼ ਦੀ ਕਮਾਈ ਹੈ ਉਸ ਢਾਬੇ ਦੀ, 27 ਲੱਖ ਰੁਪਇਆ। ਤੇ ਦੁਨੀਆ ਭਰ ਦੇ ਵਿੱਚੋਂ 150 ਰੈਸਟੋਰੈਂਟ ਅਜਿਹੇ ਨੇ ਜਿਨ੍ਹਾਂ ਨੂੰ ਲਗਜ਼ਰੀ ਰੈਸਟੋਰੈਂਟ, ਜਿਨ੍ਹਾਂ ਨੂੰ ਭੀੜ ਭਾੜ ਵਾਲੇ ਰੈਸਟੋਰੈਂਟ ਮੰਨਿਆ ਗਿਆ, ਉਸ ਦੇ ਵਿੱਚੋਂ 23ਵੇਂ ਸਥਾਨ ਤੇ, ਪੂਰੀ ਦੁਨੀਆ ਦੇ ਵਿੱਚੋਂ 23ਵੇਂ ਸਥਾਨ ਤੇ ਇਹ ਅਮਰੀਕ ਦਾ ਢਾਬਾ ਜਿਹੜਾ ਸੁਖਦੇਵ ਦਾ ਢਾਬਾ ਆਉਂਦਾ। ਉਸ ਬਾਰੇ ਦੁਬਾਰਾ ਤੁਹਾਨੂੰ ਜ਼ਰੂਰ ਇੱਕ ਸਪੈਸ਼ਲ ਪੋਸਟ ਪਾਵਾਂਗਾ ਕਿ ਕਿਵੇਂ ਇਹ ਢਾਬਾ ਐਡਾ ਮਸ਼ਹੂਰ ਬਣਿਆ, ਜਿੱਥੇ ਹਰ ਬੰਦਾ ਖੜਦਾ ਹੈ, ਜਿੱਥੇ ਹਰ ਬੰਦਾ ਖੜ ਕੇ ਸੈਲਫੀਆਂ ਖਿੱਚ ਕੇ ਆਪਣੀਆਂ ਪਾਉਂਦਾ। ਉਸ ਬਾਰੇ ਚਰਚਾ ਦੁਬਾਰਾ ਜ਼ਰੂਰ ਕਰਾਂਗੇ। ਯਾਨੀ ਕਿ ਲਾ ਲਓ 27 ਲੱਖ ਰੁਪਏ ਰੋਜ਼ ਦਾ ਕਮਾ ਰਿਹਾ ਇਹ ਢਾਬਾ, ਤੇ ਜਿਹਦੇ ਵਿੱਚੋਂ ਲਗਭਗ 60 ਤੋਂ 70% ਪੰਜਾਬ ਦੇ ਲੋਕ ਨੇ ਜਿਹੜੇ ਉੱਥੇ ਖੜ ਕੇ ਖਾਂਦੇ ਨੇ, ਪੀਂਦੇ ਨੇ, ਤਾਂ ਇੱਕ ਮੋਟੀ ਕਮਾਈ ਹੈ ਜਿਹੜੀ ਉਹ ਢਾਬੇ ਵਾਲੇ ਨੂੰ ਹੋ ਰਹੀ ਹੈ। ਯਾਨੀ ਕਿ ਤਕਰੀਬਨ ਤਕਰੀਬਨ ਮੋਟਾ ਮੋਟਾ ਤੁਸੀਂ ਲਾ ਲਓ ਲਗਭਗ 4.5 ਕਰੋੜ ਰੁਪਈਆ ਅਸੀਂ ਹਰ ਰੋਜ਼ ਪੰਜਾਬ ਦਾ ਸਿਰਫ ਤੇ ਸਿਰਫ ਟੈਕਸੀ ਤੇ ਖਰਚ ਹੁੰਦਾ, ਉਹ ਟੈਕਸੀ ਜਿਹੜੀ ਪੰਜਾਬ ਤੋਂ ਦਿੱਲੀ ਏਅਰਪੋਰਟ ਜਾਂਦੀ ਹੈ ਤੇ ਦਿੱਲੀ ਏਅਰਪੋਰਟ ਤੋਂ ਵਾਪਸ ਪੰਜਾਬ ਆਉਂਦੀ ਹੈ। ਜੇ ਪੰਜਾਬ ਦੇ ਵਿੱਚ ਕੋਈ ਸ਼ਾਨਦਾਰ ਏਅਰਪੋਰਟ ਬਣ ਜੇ ਜਿੱਥੇ ਡਾਇਰੈਕਟ ਫਲਾਈਟਸ ਆਣ, ਜਿੱਥੋਂ ਡਾਇਰੈਕਟ ਫਲਾਈਟਸ ਜਾਣ, ਤਾਂ ਇਹ ਖਰਚਾ ਬਚਾਇਆ ਜਾ ਸਕਦਾ। ਜੇ ਚੰਗੀ ਲੱਗੇ ਪੋਸਟ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।